ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਜਿਹੜਾ ਆਪਣਾ ਵਲੌਗ ਲੱਗੇ ਆ ਬਣਾਉਣ। ਤੇ ਜਿਵੇਂ ਕਿ ਤੁਹਾਨੂੰ ਪਤਾ ਆ, ਪਿਛਲੇ ਸਾਲ ਦੀ ਤਰ੍ਹਾਂ ਆਪਣੇ ਪਿੰਡ ਫਿਰ ਮੇਲੇ ਹੋ ਗਏ ਸਟਾਰਟ। ਮਈ ਮਹੀਨੇ ਦਾ ਸਾਡੇ ਪਿੰਡ ਪਹਿਲਾ ਮੇਲਾ ਆ ਅਠਾਰਾਂ ਤਰੀਕ ਦਾ, ਤੇ ਅੱਜ ਹੈਗੀ ਸਤਾਰਾਂ ਤਰੀਕ। ਤੇ ਹੁਣ ਹੁਣ ਚੱਲੀ ਆ, ਹੁਣ ਹੋ ਰਹੀ ਆ ਆਪਣੇ ਚਿਰਾਗਾਂ ਦੀ ਰਸਮ, ਤੇ ਆਪਾਂ ਚੱਲੇ ਉੱਥੇ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ, ਤੇ ਆਪਾਂ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦਿਖਾਵਾਂਗੇ ਆਪਣੇ ਪਿੰਡ ਦਾ ਮੇਲਾ। ਠੀਕ ਆ ਜੀ? ਤੇ ਸਾਰੇ ਜਣੇ ਹਨਾ ਆਪਣੇ ਵਲੌਗ ਨੂੰ ਜ਼ਰੂਰ ਪਿਆਰ ਦਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਥੋੜੇ ਟਾਈਮ ਤੋਂ ਨਾ ਆਪਣੇ ਜਿਹੜੇ ਚੈਨਲ ਤੇ ਆ ਕਾਫੀ ਪ੍ਰੋਬਲਮਸ ਚੱਲ ਰਹੀਆਂ ਸੀ, ਜਿਹਦੇ ਕਰਕੇ ਸਾਡੀਆਂ ਵੀਡੀਓਜ਼ ਕਾਫੀ ਘੱਟ ਹੋ ਗਈਆਂ। ਤੇ ਉਹ ਵੀਡੀਓਜ਼ ਜਿਹੜੀਆਂ ਮੈਂ ਹੌਲੀ ਹੌਲੀ ਇੱਕ ਇੱਕ ਕਰਕੇ ਅਪਲੋਡ ਕਰ ਰਹੀ ਹਾਂ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਸਾਥ ਦਿਓ। ਤੇ ਆਜੋ ਹੁਣ ਤੁਹਾਨੂੰ ਲੈ ਚੱਲਦੇ ਆ ਆਪਾਂ ਪੀਰਾਂ ਦੀ ਦਰਗਾਹ ਤੇ, ਜਿੱਥੇ ਹੋਣ ਜਾ ਰਹੀ ਆ ਚਿਰਾਗਾਂ ਦੀ ਰਸਮ। ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ, ਠੀਕ ਆ ਜੀ? ਹੋਰ ਕਿੱਦਾਂ ਹਾਲ ਹੈ?
ਸਹੀ ਹੈ।
ਹੋਰ ਹੋਰ ਉਹ ਬੀਬੀ ਚਿੱਟੀ ਕਬੂਤਰੀ ਬਣੀ ਉਹ ਅੱਜ। ਆ ਮੂੰਹ ਤੇ ਕੀ ਕਰਾ ਲਿਆ?
ਫਤਿਹ ਨੇ ਨਹੁੰ ਮਾਰਤਾ ਇਹ ਸਾਰੇ ਜ਼ਿਆਦਾ ਨਿਸ਼ਾਨ ਲੱਗਦਾ ਹਨਾ,
ਹਾਂ, ਜ਼ਿਆਦਾ ਹੀ ਲੱਗਦਾ।
ਬਲੌਗ ਚ ਨਾ ਬਣਾ।
ਇਹ ਤਾਂ ਲਿਆਉਣਾ ਸਪੈਸ਼ਲ। ਆ ਬੀਬੀ ਲਫਾਫਾ ਭਰੀ ਜਾਂਦੀ ਆ। ਕਾਹਦਾ ਲਫਾਫਾ ਭਰ ਲਿਆ?
ਫਰੂਟੀਆਂ ਆ ਤੇ ਇਹਨਾਂ ਨੇ ਸ਼ੀਸ਼ੀ ਆ ਆ।
ਅੱਛਾ, ਚਲੋ ਫੇ ਇਹ ਵੀ ਚੱਲਦਾ।
ਮੇਰੀ ਥਾਲੀ ਨਾ ਕਰੀ ਜਾਂਦੀ ਬਣਾਉਂਦੀ ਰਹਿੰਦੀ, ਚਾਚੀ ਜ਼ਿਆਦੇ ਖਾਂਦੀ ਆ।
ਮੈਂ ਤੁਹਾਡੀ ਤਾਂ ਪਹਿਲਾਂ ਬਣਾਉ। ਆ ਲੋ,
ਨਾ ਮੇਰਾ ਲਫਾਫਾ ਲੈ ਤੂੰ ਲੈ।
ਇੱਧਰ ਤਾਂ ਲਫਾਫਾ ਭਰਿਆ ਆ।
ਇੱਧਰ ਮੁੜ ਕੇ ਆਉਂਦੇ ਆ, ਕਹਿੰਦੇ ਮੁੱਕ ਚੱਲੇ।
ਚਲੋ ਛਕ ਲਈਏ ਹੁਣ। ਹਾਂਜੀ, ਗੁੱਡ ਮਾਰਨਿੰਗ ਜੀ। ਟਾਈਮ ਹੋ ਗਿਆ ਸਾਢੇ ਨੌ, ਦਸ ਵਜੇ, ਦਸ, ਸਾਢੇ ਦਸ ਦਾ ਹੋ ਗਿਆ ਸ਼ਾਇਦ ਟਾਈਮ। ਤੇ ਅੱਜ ਆਪਾਂ ਜਾਣਾ ਸੀਗਾ, ਤੁਹਾਨੂੰ ਦੱਸਿਆ ਕਿ ਜਿਵੇਂ ਕਿ ਹਨਾ ਅੱਜ ਦੂਜਾ ਦਿਨ ਹੋ ਗਿਆ। ਕੱਲ ਚਿਰਾਗਾਂ ਦੀ ਰਸਮ ਸੀਗੀ ਤੇ ਅੱਜ ਹੈਗਾ ਮੇਲਾ, ਤੇ ਆਪਾਂ ਉੱਥੇ ਜਾਣ ਬਾਰੇ ਸੋਚਦੇ ਸੀਗੇ। ਤੇ ਪਰ ਇਹ ਆ ਵੀ ਮੇਰਾ ਸਿਰ ਇੰਨਾ ਜ਼ਿਆਦਾ ਦੁਖਦਾ ਹੈ ਨਾ ਵੀ ਹੁਣ ਵੀ ਮੈਂ ਗੋਲੀ ਲੈ ਕੇ ਦੇ ਖਾ ਕੇ ਹਟੀ ਹਾਂ, ਵੀ ਮੈਂ ਕਿਹਾ ਚਲੋ ਜੇ ਹਟ ਜਾਵੇ ਤਾਂ। ਫਿਰ ਕੱਲ ਵੀ ਮੇਰਾ ਜਾਣ ਦਾ ਕੋਈ ਇਰਾਦਾ ਨਹੀਂ ਹੈਗਾ, ਤੇ ਉਹ ਵੀ ਦੀਦੀ ਹੁਣਾਂ ਦਾ ਫੋਨ ਆਉਂਦਾ ਹੈਗਾ, ਸਰਜੀਤ ਦੀਦੀ ਦਾ, ਵੀ ਉਹਨਾਂ ਨੇ ਨਿਆਜ਼ ਦੇਣੀ ਆ, ਵੀ ਤੁਸੀਂ ਆਵੋ ਆਵੋ, ਵੀ ਕੱਲ ਵੀ ਫਿਰ ਮੈਂ ਤਾਂ ਹੀ ਗਈ, ਨਹੀਂ ਤਾਂ ਕੱਲ ਵੀ ਮੇਰਾ ਮਨ ਨਹੀਂ ਕਰਦਾ ਸੀ ਜਾਣ ਨੂੰ। ਤੇ ਅੱਜ ਦੂਜੀ ਸਭ ਤੋਂ ਵੱਡੀ ਮੇਨ ਪ੍ਰੋਬਲਮ ਇਹ ਕਿ ਲਾਈਟ ਹੈ ਨਹੀਂ, ਤੇ ਸੂਟ ਜਿਹੜਾ ਮੇਰਾ ਪ੍ਰੈਸ ਕਰਨ ਵਾਲਾ ਆ, ਤੇ ਇੱਕ ਸਿਰ ਦੁਖਦਾ। ਸਿਰ ਤਾਂ ਚਲੋ ਬੰਦਾ ਇਹ ਆ ਵੀ ਗੋਲੀ ਖਾ ਲੈਂਦਾ, ਹਟ ਵੀ ਜਾਊਗਾ, ਪਰ ਇਹ ਆ ਵੀ ਮੇਨ ਪ੍ਰੋਬਲਮ ਜਿਹੜੀ ਸੂਟ ਪ੍ਰੈਸ ਕਰਨ ਵਾਲਾ ਆ। ਤੇ ਹੁਣ ਦੇਖਦੇ ਆ ਵੀ ਜੇ ਲਾਈਟ ਆ ਗਈ ਤਾਂ ਸੂਟ ਪ੍ਰੈਸ ਹੋ ਗਿਆ ਤੇ ਪ੍ਰੈਸ ਕਰਕੇ ਪਾ ਕੇ ਚੱਲ ਜਾਵਾਂਗੇ, ਜੇ ਨਾ ਆਈ ਲਾਈਟ ਤਾਂ ਫਿਰ ਦੇਖੀ ਜਾਊਗਾ, ਫਿਰ ਦੇਖਦੇ ਕਿੱਦਾਂ ਹੁੰਦੀ ਆ। ਬਾਕੀ ਦੀਦੀ ਹੁਣਾਂ ਦਾ ਹੁਣੇ ਫੋਨ ਆ ਕੇ ਹਟਿਆ ਹੈਗਾ, ਕਹਿੰਦੇ ਤੁਸੀਂ ਤਿਆਰ ਰਹੋ ਵੀ ਆਪਾਂ ਜਾਣਾ ਗਿਆਰਾਂ ਕੁ ਵਜੇ। ਮੈਂ ਕਿਹਾ ਦੇਖਦੇ ਆ ਵੀ ਭਾਈ ਜੇ ਲਾਈਟ ਆ ਗਈ ਤਾਂ ਚੱਲ ਚੱਲਾਂਗੇ, ਜੇ ਨਾ ਆਈ ਤਾਂ ਫਿਰ ਔਖਾ ਹੀ ਆ ਕੰਮ। ਬਾਕੀ ਦੇਖਦੇ ਆ, ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਫਿਰ ਤੁਹਾਨੂੰ ਬਾਕੀ ਜਾ ਕੇ ਉੱਥੇ ਦਿਖਾਉਣੇ ਆ ਸਾਰਾ। ਠੀਕ ਆ ਜੀ। ਲਓ ਜੀ, ਆਪਾਂ ਹੁਣੇ ਗੱਲਾਂ ਕਰਦੇ ਸੀ ਕਿ ਲਾਈਟ ਆ ਜਾਵੇ, ਲਾਈਟ ਆ ਜਾਵੇ, ਤਾਂ ਲਾਈਟ ਆ ਗਈ ਆ। ਤੇ ਮੈਂ ਹੁਣ ਫਟਾਫਟ ਰੋਟੀ ਇਹਨਾਂ ਦੀਆਂ ਪੈਕ ਕਰਕੇ ਡਰਾਈਵਰਾਂ ਦੀਆਂ, ਤੇ ਉਸ ਤੋਂ ਬਾਅਦ ਸੂਟ ਪ੍ਰੈਸ ਕਰਕੇ ਤਾਂ ਤਿਆਰ ਹੋ ਜਾਈਏ। ਪਹਿਲਾਂ ਫਟਾਫਟ ਸੂਟ ਪ੍ਰੈਸ ਕਰ ਲਈਏ, ਇਸ ਤੋਂ ਪਹਿਲਾਂ ਲਾਈਟ ਫੇਰ ਚੱਲ ਜਾਵੇ। ਤਾਂ ਆਪਾਂ ਹੁਣ ਸੂਟ ਪ੍ਰੈਸ ਕਰ ਲਈਏ, ਤਾਂ ਪਹਿਲਾਂ ਮੈਂ ਰੋਟੀ ਪੈਕ ਕਰ ਦਵਾਂ। ਸਭ ਤੋਂ ਵੱਡੀ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਲਾਈਟ ਨਾ ਚੱਲ ਜਾਵੇ। ਲਓ ਜੀ, ਆਜੋ ਲੈ ਚੱਲੀਏ ਹੁਣ ਤੁਹਾਨੂੰ ਆਪਾਂ ਮੇਲੇ ਤੇ। ਤੇ ਆਪਾਂ ਹੋ ਗਏ ਤਿਆਰ, ਤੇ ਉਧਰ ਦੀਦੀ ਹੁਣੀ ਵੀ ਵੇਟ ਕਰੀ ਜਾਂਦੇ ਆ, ਤੇ ਹਲੇ ਇੱਧਰ ਸੋਨੂ ਦੀ ਹੁਣਾਂ ਨੇ ਤਿਆਰ ਹੋਣਾ ਆ, ਤੇ ਦੀਦੀ ਹੁਣੀ ਕਹਿੰਦੇ ਤੁਸੀਂ ਚੱਲ ਜਾਓ, ਕੋਈ ਨਹੀਂ ਆਪਾਂ ਆ ਜਾਵਾਂਗੇ। ਤੇ ਆਜੋ ਫਿਰ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ ਤੇ ਲੈ ਚੱਲਦੇ ਆ। ਤਿਆਰ ਭੈਣ ਜੀ?
ਲੱਗਿਆ ਵਾ।
ਲਾਈਟ ਆ ਗਈ ਹੈ ਨਾ? ਸ਼ੁਕਰ ਆ ਭਰਾਵਾ ਲਾਈਟ ਆ ਗਈ। ਕਿੱਦਾਂ ਗੁਰਜੋਤ, ਜਾਣਾ ਨਹੀਂ?
ਫੋਨ ਕਰ ਕਰਕੇ ਮੰਗਾਈ।
ਜਾਣਾ।
ਅੱਛਾ।
ਗਰਮੀ ਬਹੁਤ।
ਕਿਰਤ ਦਾ ਪਟਕਾ ਖੁੱਲ ਗਿਆ?
ਨਹੀਂ।
ਹਾਂ।
ਉਹ ਚੱਕ ਲਿਆ, ਜਸ਼ਨ ਤੋਂ ਬਣਵਾਇਆ ਨਹੀਂ, ਇਹਨੇ ਚੱਕ
ਅੱਛਾ, ਲੈ ਵੀ ਇੱਧਰ ਤਾਂ ਅੱਜ ਦੀ ਗੁਲਾਬੋ ਹੀ ਬਣਿਆ ਹੋਆ ਹੈ।
ਹੋਰ ਹੋਰ ਮੈਂ ਕਿਹਾ ਮੈਂ ਕਿਹੜਾ ਕਾਤੇ ਬੁੱਢੀ ਬਣ।
ਆਹੋ, ਅਸੀਂ ਕਾਹਦੇ ਬੁੱਢੇ ਬਣੀਏ ਹੈ। ਚਲੋ ਫੇ ਆਜੋ, ਬਾਰਾਂ ਤਾਂ ਵੱਜ ਗਏ ਆ। ਕਿੰਨੇ ਵਜੇ ਮੱਥਾ ਟੇਕਦੇ ਹੁੰਦੇ ਆ?
ਮੈਂ ਕਿਹਾ ਟੇਕਦਾ ਮੱਥਾ।
ਟੇਕਤਾ?
ਹਾਂ।
ਨਿਸ਼ਾਨ ਸਾਹਿਬ ਉਹ ਜਿਹੜਾ ਚਾੜਦੇ ਹੁੰਦੇ ਝੰਡਾ,
ਚਾੜਨ ਗਏ ਸੀਗੇ ਆਹ।
ਝੰਡਾ ਚਾੜਦੇ ਹੁੰਦੇ ਆ ਉਹ ਚਾੜਤਾ?
ਢੋਲ ਢੂਲ ਵੱਜਣਾ ਜਾਂ
ਢੋਲ ਤਾਂ ਵੱਜਦਾ ਹੈਗਾ, ਵੱਜਦਾ ਹੈਗਾ।
ਵੱਜਿਆ? ਵੱਜਦਾ ਸੀਗਾ, ਚਾਦਰਾਂ ਚੜਾ ਕੇ ਆਇਆ ਹਾ ਕਰਨ ਦਾ ਡੈਡੀ ਤਾਂ ਉਹ ਸੋਨੂ ਦੀ ਮੰਮੀ।
ਤੇ ਚਲੋ ਆਜੋ, ਦੇਖਦੇ ਬਾਕੀ ਜਾ ਕੇ ਪਤਾ ਲੱਗਣਾ।
ਗਿਆ ਝੰਡਾ।
ਚਲੋ।
ਤੁਸੀਂ ਇੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ। ਢੋਲ ਵੱਜਦਾ ਸੀ ਕਿ ਢੋਲ ਵੱਜਣ ਲੱਗਾ, ਉਸ ਵੇਲੇ ਤਾਂ ਮੈਂ ਨਹਾਉਣ ਲੱਗੀ।
ਆਹੋ ਸਾਰੇ ਆ ਭੈਣ ਜੀ ਦੇ ਲੋ, ਉਧਰੋਂ ਸ਼ਹੀਦਾਂ ਦਾ ਮੱਥਾ ਟੇਕ ਕੇ ਵੀ ਆ ਗਏ ਆ।
ਪ੍ਰੈਸ ਨਹੀਂ ਕੀਤਾ ਜੀ, ਬੱਤੀ ਹੈ ਨਹੀਂ।
ਕੋਈ ਗੱਲ ਨਹੀਂ, ਲਾਈਟ ਉਸ ਲਈ ਆ ਗਈ ਬਾਅਦ ਚ ਜਦੋਂ ਮੈਂ ਤੁਹਾਨੂੰ ਫੋਨ ਕੀਤਾ।
ਆ ਕਰ ਲਾ ਫੋਨ।
ਆਹ ਦੇਖੋ, ਆਹੋ ਪ੍ਰੈਸ ਲੱਗੀ ਉਹ ਸੂਟ ਪ੍ਰੈਸ ਕਰ ਲਓ। ਉਹੀ ਤਾਂ ਹੈ। ਚਲੋ ਫਿਰ ਉੱਠੋ ਹੋਰ।
ਮਾੜਾ ਜਿਹਾ ਹੁਣ।
ਹੋਵੇ ਉਹ ਜਗ੍ਹਾ ਸਾਡੀ।
ਮਹਾਰਾਜਾ ਜੀ ਤੁਮ ਬੜੋ ਗਰੀਬ ਨਵਾਜ਼, ਸਾਡਾ ਇਹ ਲਾਸਟ ਕਲਾਮ
ਚਲੋ
ਥੋੜਾ ਮਾਫੀ ਚਾਹਾਂਗੇ।
ਆ ਬੇਬੇ ਲੈ ਕੇ ਜਾਊਗੀ ਸਾਨੂੰ।
ਖਵਾਜਾ ਜੀ ਮਹਾਰਾਜਾ ਜੀ।
ਘਰ ਨੂੰ ਨਹੀਂ ਢੋਣੀ। ਮੀਂਹ ਦਾ ਜੂੜਾ ਹੀ ਆਉਂਦਾ ਵਿੱਚ। ਕੂਲਰ ਮੂਹਰੇ ਬੈਠੀਆਂ ਪਰ ਸਾਨੂੰ ਹਵਾ ਨਹੀਂ ਆਉਂਦੀ। ਸਾਰੇ ਨਾਲੋਂ ਕੂਲਰ ਦੇ ਮੋਹਰੇ ਹੀ ਜਾ ਕੇ ਬੈਠੇ ਪਰ ਹਵਾ ਆਉਂਦੀ ਨਹੀਂ ਵੀ ਤੁਹਾਨੂੰ ਆਉਂਦੀ। ਆ ਭੈਣ ਜੀ ਨੂੰ ਆਉਂਦੀ ਆ, ਪ੍ਰਸ਼ਾਦ ਲੈ ਲਓ ਬਈ।
के साथ। हैदर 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 हैदर।
ਉਧਰ
अब चार मिसरे नजर कर रहा हूं और ये आपकी भी जिंदगी है और सरकार बाबा मंडी बाबा जी हुजूर की, जो सरकार को सबसे ज्यादा मिसरे पसंद है वो इसमें नजर कर रहा हूं।
ਨਿਆਣੇ ਨਹੀਂ ਸਾਂਭ ਹੁੰਦੇ।
ये नाज।
ਆ ਬੀਬੀ ਦੇ ਹਿੱਲ ਪੈ ਗਈ ਗਰਮੀ ਦੇ ਨਾਲ, ਅੱਧਾ ਥੁੱਕ ਵੀ ਡਿੱਗਣਾ ਉੱਤੇ ਸਾਡੇ। ਹਾਂਜੀ ਲਓ ਜੀ, ਟਾਈਮ ਹੋ ਗਿਆ ਸ਼ਾਮਾਂ ਦੇ ਸੱਤ ਵੱਜ ਗਏ ਆ ਤੇ ਆਪਾਂ ਮੇਲੇ ਤੋਂ ਆ ਗਏ ਸੀ ਤਿੰਨ ਕੁ ਵਜੇ ਲੰਗਰ ਪਾਣੀ ਛਕ ਕੇ। ਤਾਂ ਉਸ ਤੋਂ ਬਾਅਦ ਜਿਹੜਾ ਸਿਰ ਦੁਖਿਆ ਹੈ ਨਾ, ਪਤਾ ਨਹੀਂ ਵੀ ਕੀ ਗੱਲ ਆ, ਇੰਨਾ ਜ਼ਿਆਦਾ ਸਿਰ ਦੁਖਦਾ ਨਾ, ਜਾਂ ਤਾਂ ਗਰਮੀ ਕਰਕੇ ਆ ਜਾਂ ਫਿਰ ਮੈਨੂੰ ਲੱਗਦਾ ਜਿਹੜੀਆਂ ਮੈਂ ਆਪਣੀਆਂ ਐਨਕਾਂ ਆ ਉਹ ਲਗਾਤਾਰ ਲਗਾਉਂਦੀ ਨਹੀਂ, ਕਿਉਂਕਿ ਜਦੋਂ ਫੋਨ ਦੇਖਣਾ ਹੁੰਦਾ ਸਿਰਫ ਉਸ ਟਾਈਮ ਹੀ ਲਗਾਉਂਦੀ ਆ, ਬਾਕੀ ਜਦੋਂ ਕਿਤੇ ਇੱਦਾਂ ਆਉਣਾ ਜਾਣਾ ਹੁੰਦਾ ਤਾਂ ਮੈਨੂੰ ਚੇਤਾ ਹੀ ਭੁੱਲ ਜਾਂਦਾ ਲਗਾਉਣ ਦਾ। ਤੇ ਇੱਕ ਇਹ ਥੋੜ੍ਹੇ ਸ਼ੀਸ਼ੇ ਵੀ ਜਿੱਦਾਂ ਨਾ ਖਰਾਬ ਜਿਹੇ ਹੋ ਗਏ, ਸਕ੍ਰੈਚ ਜਿਹੇ ਪੈ ਗਏ, ਤਾਂ ਉਹਦੇ ਕਰਕੇ ਵੀ ਮੈਂ ਥੋੜ੍ਹਾ ਇਹਨੂੰ ਹੁਣ ਘੱਟ ਲਗਾਉਣ ਲੱਗ ਪਈ ਹਾਂ। ਪਤਾ ਨਹੀਂ ਜਾਂ ਨਿਗਾਹ ਕਰਕੇ ਸਿਰ ਦੁਖਦਾ ਵੀ ਪਤਾ ਨਹੀਂ ਕੀ ਚੱਕਰ ਆ। ਤੇ ਉਸ ਤੋਂ ਬਾਅਦ ਆ ਕੇ ਸੌਂ ਕੇ ਹੁਣ ਦਾਲ ਪਾਣੀ ਬਣਾਇਆ ਤਾਂ ਜਾਨੂੰ ਸਾਨੂੰ ਉੱਧਰੋਂ ਵੀ ਰੋਟੀ ਆ ਗਈ ਆ ਮੇਲੇ ਤੋਂ ਵੀ, ਤਾਂ ਮੈਂ ਕਿਹਾ ਚਲੋ ਫ੍ਰੀ ਸੀਗੇ, ਆਪਣੇ ਵਲੌਗ ਦਾ ਹੀ ਕਰ ਦਈਏ ਐਂਡ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ, ਤੇ ਸਾਰੇ ਜਾਣੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਇਸ ਤੋਂ ਅੱਗੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ। ਕੋਈ ਆਪਾਂ ਮੈਂ ਇਹ ਸੋਚਦੀ ਹਾਂ ਕੋਈ ਟੰਗ ਟਵਿਸਟ ਵਾਲਾ ਵਲੌਗ ਲੈ ਕੇ ਆਵਾਂ ਤੁਹਾਡੇ ਲਈ, ਤੇ ਸਾਰੇ ਜਾਣੇ ਪਿਆਰ ਜ਼ਰੂਰ ਦਿਆ ਕਰੋ, ਸਾਥ ਜ਼ਰੂਰ ਦਿਆ ਕਰੋ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ ਵੀ ਮੇਰੇ ਚੈਨਲ ਤੇ ਕਾਫੀ ਪ੍ਰੋਬਲਮਸ ਚੱਲਦੀਆਂ ਕਰਕੇ, ਤਾਂ ਉਹਦੇ ਕਰਕੇ ਜਿਹੜੀਆਂ ਵੀਡੀਓਜ਼ ਕਾਫੀ ਘੱਟ ਹੋ ਗਈਆਂ।
ਪਤਾ ਨਹੀਂ ਸ਼ਾਇਦ ਕੋਈ ਵਿਊਜ਼ ਵਗੈਰਾ ਦਾ ਚੱਕਰ ਪਿਆ ਆ, ਸਟਕ ਹੋ ਗਏ ਹੈਗੇ ਵਿਊਜ਼ ਵੀ, ਪਤਾ ਨਹੀਂ ਕੀ ਗੱਲ ਹੋਈ ਆ, ਤੇ ਉਹਦੇ ਕਰਕੇ ਆਪਾਂ ਜਿਹੜੀਆਂ ਵੀਡੀਓਜ਼ ਕੱਟ ਹੋਈਆਂ ਹੌਲੀ ਹੌਲੀ ਇੱਕ ਇੱਕ ਕਰਕੇ ਅਪਲੋਡ ਕਰਾਂਗੇ। ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ, ਜਿਨ੍ਹਾਂ ਨੇ ਦੇਖੀਆਂ ਵੀ ਹੋਈਆਂ ਦੁਬਾਰਾ ਪਲੀਜ਼ ਵਾਚ ਕਰ ਲਿਓ, ਠੀਕ ਆ ਜੀ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਨਿਊ ਵਲੌਗ ਦੇ ਨਾਲ, ਤੇ ਵਲੌਗ ਦਾ ਕਰਦੇ ਇੱਥੇ ਐਂਡ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।